ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਅੱਜ ਫਿਰ ਆਪਾਂ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਆਪਾਂ ਗੱਲ ਕਰਾਂਗੇ, ਜੇਕਰ ਕਿਸੇ ਲੜਕੀ ਨੂੰ ਜਦੋਂ ਉਸ ਦੀ ਸ਼ਾਦੀ ਹੋ ਜਾਂਦੀ ਹੈ ਤਾਂ ਉਸ ਦੇ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਜਾਂ ਤਸ਼ੱਦਦ ਕੀਤੇ ਜਾਂਦੇ ਹਨ, ਤਾਂ ਕੀ ਕਾਰਵਾਈ, ਕੀ ਕਾਨੂੰਨ, ਕੀ ਅਧਿਕਾਰ ਹੈ ਆਪਾਂ ਨੂੰ ਕਾਰਵਾਈ ਕਰਨ ਦਾ ਜਾਂ ਆਪਣੀ ਘਰੇਲੂ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਦਾ ਜਾਂ ਸਹੁਰੇ ਪਰਿਵਾਰ ਨੂੰ ਸਮਝਾਉਣ ਬਾਰੇ ਕਿਹੜੇ ਕਿਹੜੇ ਕਦਮ ਆਪਾਂ ਚੁੱਕ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੋਸਤੋ ਲੜਕੀ ਨੂੰ ਖੁੱਲ੍ਹ ਕੇ ਗੱਲਬਾਤ ਆਪਣੇ ਪਤੀ ਨਾਲ ਕਰਨੀ ਚਾਹੀਦੀ ਹੈ ਜਾਂ ਆਪਣੇ ਘਰ ਦੇ ਵਿੱਚ ਸਹੁਰੇ ਪਰਿਵਾਰ 'ਚ ਜਿਹੜਾ ਵੀ ਕੋਈ ਵੱਡਾ ਮੈਂਬਰ, ਜਿੱਦਾਂ ਸਹੁਰਾ ਹੋਵੇ ਜਾਂ ਆਪਣਾ ਪਤੀ ਹੋਵੇ, ਉਸ ਨਾਲ ਸਾਰੀ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਹੈ। ਕੀ ਗੱਲ ਆ, ਕਿਉਂ ਘਰ ਦੇ ਵਿੱਚ ਕਲੇਸ਼ ਹੋ ਰਿਹਾ, ਇਸ ਦਾ ਅਸਲ ਕਾਰਨ ਕੀ ਹੈ। ਸਭ ਤੋਂ ਪਹਿਲਾਂ ਤਾਂ ਕਾਰਨ ਨੂੰ ਲੱਭਣਾ ਚਾਹੀਦਾ ਹੈ। ਸਹੁਰੇ ਘਰ ਦੇ ਕਿਸੇ ਭਰੋਸੇਯੋਗ ਮੈਂਬਰ ਨਾਲ ਸਮੱਸਿਆ ਬਾਰੇ ਸਤਿਕਾਰ ਨਾਲ ਹੀ ਗੱਲ ਕਰਨੀ ਚਾਹੀਦੀ ਹੈ। ਕਦੀ ਵੀ ਆਪਾਂ ਨੂੰ ਖਿਝ ਕੇ ਜਾਂ ਕਿ ਅਗਲੇ ਦੇ ਗਲ ਪੈ ਕੇ ਇਹੋ ਜਿਹੀ ਗੱਲ ਕਦੀ ਵੀ ਨਹੀਂ ਕਰਨੀ ਚਾਹੀਦੀ। ਹਰ ਗੱਲ ਸੋਚ ਸਮਝ ਕੇ ਪਿਆਰ ਦੇ ਨਾਲ ਆਪਣੇ ਪਤੀ ਸਾਹਮਣੇ ਜਾਂ ਸਹੁਰੇ ਪਰਿਵਾਰ ਸਾਹਮਣੇ ਰੱਖੀ ਜਾਵੇ ਅਤੇ ਹਰ ਇੱਕ ਸੰਵਾਦ ਦਾ ਮਸਲਾ ਜਿਹੜਾ ਉਹ ਹੱਲ ਹੋ ਜਾਂਦਾ। ਅੱਗੇ ਦੋਸਤੋ ਅੱਗੇ ਦੋਸਤੋ ਇਸ ਤੋਂ ਬਾਅਦ ਜੇ ਥੋੜ੍ਹਾ ਤੁਹਾਨੂੰ ਮਾਮਲਾ ਵਿਗੜਦਾ ਲੱਗਦਾ ਤਾਂ ਤੁਸੀਂ ਆਪਣੇ ਮਾਤਾ ਪਿਤਾ ਨਾਲ ਜਾਂ ਨਜ਼ਦੀਕੀ ਰਿਸ਼ਤੇਦਾਰ ਨਾਲ ਸਾਰੀ ਸਥਿਤੀ ਬਾਰੇ ਗੱਲ ਕਰ ਸਕਦੇ ਹੋ। ਉਹ ਵੀ ਤੁਹਾਨੂੰ ਸਹੀ ਸਲਾਹ ਦੇਣਗੇ, ਤੁਹਾਡਾ ਸਮਰਥਨ ਕਰਨਗੇ ਜੇਕਰ ਤੁਸੀਂ ਸਹੀ ਹੋ। ਹਰ ਮਸਲੇ ਦਾ ਹੱਲ ਜਿਹੜਾ ਪਿਆਰ ਨਾਲ ਹੀ, ਗੱਲਬਾਤ ਰਾਹੀਂ ਹੀ ਹੱਲ ਹੋ ਸਕਦਾ। ਕਦੀ ਵੀ ਆਪਾਂ ਨੂੰ ਫਟਾਫਟ ਚੱਕ ਕੇ ਕਾਨੂੰਨੀ ਸਹਾਇਤਾ ਜਾਂ ਪੁਲਿਸ ਨੂੰ ਸ਼ਿਕਾਇਤ ਜਿਹੜੀ ਨਹੀਂ ਕਰਨੀ ਚਾਹੀਦੀ। ਇਹ ਜਿਹੜੇ ਪਤੀ ਪਤਨੀ ਦੇ ਝਗੜੇ ਹੁੰਦੇ ਹਨ, ਇਹ ਘਰ ਵਿੱਚ ਹੀ ਹੱਲ ਹੋ ਜਾਣ ਤਾਂ ਵਧੀਆ ਹੁੰਦਾ ਹੈ। ਜਦੋਂ ਦੋਸਤੋ ਇਹ ਗੱਲ ਆਪਾਂ ਕਿਸੇ ਪ੍ਰਸ਼ਾਸਨ, ਪੁਲਿਸ ਮਹਿਕਮਾ ਜਾਂ ਹੋਰ ਕੋਈ ਮਹਿਕਮਾ ਜਿਹੜਾ ਕਿ ਲੜਕੀਆਂ 'ਤੇ ਅੱਤਿਆਚਾਰ ਸੰਬੰਧੀ ਬਣੇ ਹੋਏ ਨੇ, ਉਹਨਾਂ ਕੋਲ ਜਦੋਂ ਆਪਾਂ ਇਹ ਮੁੱਦਾ ਉਠਾ ਦਿੰਦੇ ਹਾਂ ਤਾਂ ਕਈ ਵਾਰੀ ਜਿਹੜਾ ਇਹ ਕੰਮ ਵਿਗੜ ਜਾਂਦਾ, ਕਿਉਂਕਿ ਤੁਹਾਡਾ ਪਤੀ ਜਾਂ ਤੁਹਾਡਾ ਸਹੁਰਾ ਪਰਿਵਾਰ ਕਦੇ ਵੀ ਨਹੀਂ ਚਾਹੇਗਾ ਕਿ ਸਾਡੇ ਘਰ ਦੀ ਜਿਹੜੀ ਗੱਲਬਾਤ ਬਾਹਰ ਨਿਕਲੇ। ਜਦੋਂ ਦੋਸਤੋ ਸਿਰ ਉੱਪਰ ਦੀ ਪਾਣੀ ਲੰਘ ਜਾਂਦਾ ਤਾਂ ਫਿਰ ਆਪਾਂ ਨੂੰ ਜਿਹੜੀ ਕਾਨੂੰਨੀ ਸਹਾਇਤਾ ਜਿਹੜੀ ਉਹ ਵੀ ਲੈਣੀ ਪੈਂਦੀ ਆ। ਜੇਕਰ ਮਸਲਾ ਗੰਭੀਰ ਹੋਵੇ ਜਾਂ ਸਰੀਰਕ ਜਾਂ ਮਾਨਸਿਕ ਸ਼ੋਸ਼ਣ ਤੁਹਾਡਾ ਹੁੰਦਾ ਹੋਵੇ ਤਾਂ ਤੁਸੀਂ ਕਾਨੂੰਨੀ ਮਦਦ ਜਿਹੜੀ ਲੈ ਸਕਦੇ ਹੋ।
ਇਸ ਵਾਸਤੇ ਵੱਖ-ਵੱਖ ਜਿਹੜੇ ਪੈਨਲ ਬਣੇ ਹੋਏ ਨੇ ਸਰਕਾਰ ਵੱਲੋਂ, ਤੁਸੀਂ ਮਹਿਲਾ ਹੈਲਪਲਾਈਨ 'ਤੇ ਉੱਪਰ ਗੱਲ ਕਰਕੇ ਮਹਿਲਾ ਹੈਲਪਲਾਈਨ ਦਾ ਨੰਬਰ ਇੱਕ ਸੌ ਇਕਿਆਸੀ ਜਾਂ ਦਸ ਇਕਾਨਵੇਂ ਤੁਸੀਂ ਮਿਲਾ ਕੇ ਜਿਹੜਾ ਆਪਣੀ ਜਿਹੜੀ ਪੁਲਿਸ ਸਹਾਇਤਾ ਘਰ ਬੈਠੇ ਹੀ ਲੈ ਸਕਦੇ ਹੋ। ਇਸ ਤੋਂ ਇਲਾਵਾ ਨਜ਼ਦੀਕ ਪੁਲਿਸ ਸਟੇਸ਼ਨ ਜਾਂ ਤੁਸੀਂ ਆਪਣੇ ਨਜ਼ਦੀਕ ਮਹਿਲਾ ਮੰਡਲ ਜਿੱਦਾਂ ਬਣੇ ਹੁੰਦੇ ਨੇ, ਉਹਨਾਂ ਪਾਸ ਵੀ ਸ਼ਿਕਾਇਤ ਜਿਹੜੀ ਆਪਣੀ ਦਰਜ ਕਰਾ ਸਕਦੇ। ਘਰੇਲੂ ਹਿੰਸਾ ਦੇ ਮਾਮਲਿਆਂ ਲਈ ਤੁਸੀਂ Protection Women from Domestic Violence Act ਦੋ ਹਜ਼ਾਰ ਪੰਜ ਅਧੀਨ ਸੁਰੱਖਿਆ ਦੀ ਮੰਗ ਕਰ ਸਕਦੇ ਹੋ। ਮਹਿਲਾ ਆਯੋਗ ਸੂਬੇ ਜਿਹੜੇ ਆਪਣੇ ਸਟੇਟਾਂ ਦੇ ਵਿੱਚ ਮਹਿਲਾ ਆਯੋਗ ਬਣਿਆ ਹੈ, ਉਸ ਵਿੱਚ ਵੀ ਤੁਸੀਂ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਾ ਸਕਦੇ ਹੋ। ਲੜਕੀ ਨੂੰ ਜਾਂ ਲੜਕੇ ਨੂੰ ਇਸ ਮਾਮਲੇ ਵਿੱਚ ਬਹੁਤ ਹੀ ਧੀਰਜ ਨਾਲ, ਹੌਸਲੇ ਨਾਲ ਜਿਹੜਾ ਕੰਮ ਲੈਣਾ ਚਾਹੀਦਾ ਹੈ। ਇਹ ਜਿਹੜੇ ਮਸਲੇ ਇਹ ਜ਼ਿੰਦਗੀ ਨਾਲ ਸੰਬੰਧਿਤ ਹੁੰਦੇ ਹਨ। ਕਦੀ ਵੀ ਆਪਣਾ ਇੱਕ ਵੀ ਕਦਮ ਜਿਹੜਾ ਗਲਤ ਚੱਕਿਆ ਹਾ, ਉਹ ਜ਼ਿੰਦਗੀ ਭਰ ਤੁਹਾਡੇ ਪਰਿਵਾਰਕ ਰਿਲੇਸ਼ਨ ਵਿੱਚ ਜਿਹੜਾ ਟੈਨਸ਼ਨ ਪਾਈ ਰੱਖਦਾ, ਖਿਲਾਰਾ ਪਾਈ ਰੱਖਦਾ ਹੈ। ਜਦੋਂ ਵੀ ਤੁਸੀਂ ਕੋਈ ਵੀ ਇਸ ਸੰਬੰਧੀ ਨਿਰਣਾ ਲੈਣਾ ਤਾਂ ਸੋਚ ਸਮਝ ਕੇ ਨਿਰਣਾ ਲਿਆ ਜਾਵੇ, ਫੈਸਲਾ ਲਿਆ ਜਾਵੇ ਜਿਹਨੂੰ ਕਹਿ ਦਿੰਦੇ ਆਪਾਂ। ਦੋਸਤੋ, ਇਸ ਤੋਂ ਬਾਅਦ ਜਦੋਂ ਵੀ ਤੁਸੀਂ ਕੋਈ ਸ਼ਿਕਾਇਤ ਆਪਣੀ ਦਰਜ ਕਰਾਉਂਦੇ ਹੋ, ਤੁਹਾਨੂੰ ਉਹ ਸੰਬੰਧਿਤ ਮਹਿਕਮਾ ਜਾਂ ਸੰਬੰਧਿਤ ਕਾਉਂਸਲਿੰਗ ਵਾਸਤੇ ਕਿਸੇ ਵੱਲੋਂ ਵੀ ਐਨ ਜੀ ਓ ਵੱਲੋਂ ਬੁਲਾਇਆ ਜਾਂਦਾ, ਤਾਂ ਤੁਸੀਂ ਉੱਥੇ ਵੀ ਆਪਣੇ ਜਿਹੜੀ ਹੈਗੀ ਹੌਸਲੇ ਦੇ ਨਾਲ ਗੱਲਬਾਤ ਕਰਨੀ। ਜੇਕਰ ਸਮੱਸਿਆ ਮਾਨਸਿਕ ਤੌਰ 'ਤੇ ਪ੍ਰਭਾਵਿਤ ਕਰ ਰਹੀ ਹੈ ਤਾਂ ਪੇਸ਼ੇਵਰ ਕੌਂਸਲ ਜਾਂ ਐਨ ਜੀ ਓ, ਜਿਵੇਂ ਕਿ ਮਹਿਲਾਵਾਂ ਲਈ ਕੰਮ ਕਰਨ ਵਾਲੀਆਂ ਸੰਸਥਾਵਾਂ ਹੁੰਦੀਆਂ ਬਣੀਆਂ, ਉਹਨਾਂ ਦੀ ਮਦਦ ਲੈ ਸਕਦੇ ਹੋ। ਆਰਥਿਕ ਸੁਰੱਖਿਆ, ਜੇਕਰ ਉਹ ਸਹੁਰੇ ਘਰ ਛੱਡਣ ਬਾਰੇ ਸੋਚ ਰਹੀ ਹੈ, ਜੇ ਜ਼ਿਆਦਾ ਹੀ ਕੰਮ ਵੱਧ ਜਾਂਦਾ, ਜਿੱਦਾਂ ਕੋਈ ਤੁਹਾਡਾ ਜਿਹੜਾ ਮਸਲਾ ਜਿਹੜਾ ਹੱਲ ਨਹੀਂ ਹੁੰਦਾ, ਕਦੀ ਵੀ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ, ਜਦੋਂ ਵੀ ਤੁਹਾਨੂੰ ਕਿਸੇ ਐਨ ਜੀ ਓ ਵੱਲੋਂ ਕਾਉਂਸਲਿੰਗ ਲਈ ਜਾਂ ਪੁਲਿਸ ਵੱਲੋਂ ਬੁਲਾਇਆ ਜਾਂਦਾ ਤਾਂ ਤੁਸੀਂ ਇਹ ਨਹੀਂ ਕੋਈ ਫਟਾਫਟ ਫੈਸਲਾ ਲੈ ਲਓ। ਜਿੱਦਾਂ ਮੈਂ ਪਹਿਲਾਂ ਗੱਲ ਕਰ ਚੁੱਕਿਆ, ਇਹ ਜ਼ਿੰਦਗੀ ਦੀਆਂ ਲੰਮੀਆਂ ਰੇਸਾਂ ਹੁੰਦੀਆਂ, ਇੱਥੇ ਸੋਚ ਸਮਝ ਕੇ ਜਿਹੜਾ ਆਪਾਂ ਨੂੰ ਡਿਸੀਜਨ ਲੈਣਾ ਚਾਹੀਦਾ। ਹਰ ਇੱਕ ਗੱਲ ਪਿਆਰ ਨਾਲ, ਹੌਸਲੇ ਨਾਲ ਕੀਤੀ ਹੋਈ ਜਿਹੜੀ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਕਲੇਸ਼ ਮੁਕਾ ਸਕਦੀ ਹੈ। ਆਰਥਿਕ ਸੁਰੱਖਿਆ, ਜੇਕਰ ਤੁਹਾਡਾ ਜ਼ਿਆਦਾ ਮਸਲਾ ਗੰਭੀਰ ਹੋ ਜਾਂਦਾ, ਤੁਸੀਂ ਆਪਣਾ ਸਹੁਰਾ ਘਰ ਛੱਡਣ ਬਾਰੇ ਸੋਚ ਰਹੇ ਹੋ, ਤਾਂ ਆਰਥਿਕ ਸੁਤੰਤਰਤਾ ਲਈ ਨੌਕਰੀ ਜਾਂ ਹੁਨਰ ਸਿੱਖਣ 'ਤੇ ਵੀ ਧਿਆਨ ਦਿੱਤਾ ਜਾਵੇ। ਦੋਸਤੋ, ਆਪਾਂ ਗੱਲ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਅਜਿਹਾ ਡਿਸੀਜਨ ਲੈਣਾ ਹੋਵੇ ਤਾਂ ਤੁਹਾਡੇ ਕੋਲ ਕੋਈ ਹੁਨਰ ਜਾਂ ਕੋਈ ਸਕਿੱਲ ਜਿਹੜਾ ਤੁਹਾਡੀ ਜ਼ਿੰਦਗੀ ਤੁਸੀਂ ਆਪਣੀ ਪਾਰ ਕਰ ਸਕੋ, ਜਾਂ ਜਿਸ ਤੋਂ ਆਪਾਂ ਸਿੱਧੇ ਸ਼ਬਦਾਂ ਸ਼ਬਦਾਂ ਦੇ ਵਿੱਚ ਕਹਿ ਦਈਏ ਕਿ ਤੁਸੀਂ ਜਿਹੜਾ ਆਪਣਾ ਪਾਲਣ ਪੋਸ਼ਣ ਕਿਸ ਤਰ੍ਹਾਂ ਕਰੋਗੇ, ਤੁਹਾਨੂੰ ਆਰਥਿਕ ਜਿਹੜੀ ਮਦਦ ਕਿੱਦਾਂ ਮਿਲ ਸਕਦੀ। ਜੇਕਰ ਤੁਸੀਂ ਕੋਈ ਸਕਿੱਲ ਜਾਣਦੇ ਹੋਵੇ ਤਾਂ ਠੀਕ ਆ, ਨਹੀਂ ਤਾਂ ਵਰਨਾ ਤੁਹਾਨੂੰ ਸਕਿੱਲ ਜਿਹੜਾ ਕੋਈ ਨਾ ਕੋਈ ਸਿੱਖਣਾ ਪਵੇਗਾ, ਤਾਂ ਪਰ ਹੀ ਜਿਹੜਾ ਕੋਈ ਨੌਕਰੀ ਪੇਸ਼ਾ ਦੇਖਣਾ ਪਏਗਾ, ਫਿਰ ਹੀ ਤੁਸੀਂ ਇਹ ਡਿਸੀਜਨ ਲਓ, ਵਰਨਾ ਤੁਸੀਂ ਇਹੋ ਜਿਹਾ ਡਿਸੀਜਨ ਲੈਣ ਲੱਗੇ ਸੋਚੋ। ਸੁਰੱਖਿਆ, ਨਿੱਜੀ ਸੁਰੱਖਿਆ ਸੰਬੰਧੀ ਜਿਵੇਂ ਕਿ ਤੁਹਾਨੂੰ ਜੇ ਸਹੁਰੇ ਘਰ ਵਿੱਚ ਖਤਰਾ ਲੱਗਦਾ ਹੋਵੇ, ਜਾਨ ਦਾ ਖਤਰਾ ਹੋਵੇ, ਜਾਂ ਤੁਹਾਨੂੰ ਇਹ ਯਕੀਨ ਹੋਵੇ ਕਿ ਜੇ ਮੈਂ ਇੱਥੇ ਰਹੀ ਤਾਂ ਮੇਰਾ ਜਿਹੜਾ ਨੁਕਸਾਨ ਹੋ ਸਕਦਾ ਜਾਂ ਮੈਨੂੰ ਕੋਈ ਮਾਰ ਸਕਦਾ ਜਾਂ ਕੋਈ ਇਹੋ ਜਿਹੀ ਸੱਟ ਚੋਟ ਜਿਹੜੀ ਪਹੁੰਚਾ ਸਕਦਾ, ਤਾਂ ਤੁਸੀਂ ਸੁਰੱਖਿਆ ਵੀ ਲੈ ਸਕਦੇ ਹੋ। ਜੇਕਰ ਸਰੀਰਕ ਨੁਕਸਾਨ ਦਾ ਖਤਰਾ ਹੈ ਤਾਂ ਤੁਰੰਤ ਸੁਰੱਖਿਅਤ ਜਗ੍ਹਾ ਮਾਤਾ ਪਿਤਾ ਦੇ ਘਰ ਪਹੁੰਚਣ ਦੀ ਕੋਸ਼ਿਸ਼ ਕਰੋ। ਇਸ ਤੋਂ ਬਾਅਦ ਤੁਹਾਡਾ ਜੋ ਕਿ ਨਜ਼ਦੀਕੀ ਦੋਸਤ ਮਿੱਤਰ ਜਾਂ ਕੋਈ ਰਿਸ਼ਤੇਦਾਰ ਆ, ਤੁਸੀਂ ਉਹਦੇ ਘਰ ਵੀ ਆਪਣੀ ਸੁਰੱਖਿਆ ਜਿਹੜੀ ਲੈ ਸਕਦੇ ਹੋ। ਜੇ ਤੁਹਾਨੂੰ ਐਮਰਜੈਂਸੀ ਰਾਤ ਨੂੰ ਰਾਤ ਨੂੰ ਜਾਂ ਕਿਸੇ ਵੇਲੇ ਵੀ ਕੋਈ ਐਮਰਜੈਂਸੀ ਤੁਹਾਨੂੰ ਹਾਲਾਤ ਲੱਗਦਾ, ਤਾਂ ਤੁਸੀਂ ਫਟਾਫਟ ਜਿਹੜੇ ਦਸ ਇਕਾਨਵੇਂ ਇੱਕ ਸੌ ਇਕਿਆਸੀ ਇਸ 'ਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਆਪਣੀ ਸੁਰੱਖਿਆ ਜਿਹੜੀ ਉਹ ਲੈ ਸਕਦੇ ਹੋ। ਉਹ ਜਦੋਂ ਵੀ ਤੁਸੀਂ ਅਜਿਹੀ ਕਾਲ ਕਰਦੇ ਹੋ, ਤੁਹਾਨੂੰ ਉਸ ਉੱਪਰ ਸਾਰਾ ਆਪਣਾ ਐਡਰੈਸ ਸਾਰਾ ਕੁਝ ਦੱਸਣਾ ਪਵੇਗਾ, ਜੋ ਜੋ ਹਾਲਾਤ ਹੋਣਗੇ, ਜੋ ਤੁਹਾਨੂੰ ਤੰਗੀ ਪੇਸ਼ੀ ਹੋ ਉਹ ਸਾਰੀ ਦੱਸੋ। ਜੇਕਰ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਤੁਹਾਨੂੰ ਕੋਈ ਯਾਤਨਾ ਜਾਂ ਸਰੀਰਕ ਨੁਕਸਾਨ ਕੀਤਾ ਜਾਂਦਾ ਜਾਂ ਸੱਟ ਫੇਟ ਮਾਰੀ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਨੇੜੇ ਦੇ ਸਰਕਾਰੀ ਹਸਪਤਾਲ ਜਾ ਕੇ ਆਪਣਾ ਡਾਕਟਰੀ ਮੁਲਾਜ਼ਾ ਜਿਹੜਾ ਕਰਵਾਓ। ਉਸ ਤੋਂ ਬਾਅਦ ਹੀ ਪੁਲਿਸ ਨੂੰ ਸ਼ਿਕਾਇਤ ਕਰੋ। ਕਈ ਲੋਕ ਇਹ ਸਮਝ ਲੈਂਦੇ ਹਨ ਕਿ ਅਸੀਂ ਤਾਂ ਦਾਜ ਜਿਹੜਾ ਕੋਈ ਲੜਕੀ ਦੇ ਮਾਤਾ ਪਿਤਾ ਪਾਸੋਂ ਕੋਈ ਦਾਜ ਹੀ ਨਹੀਂ ਲਿਆ ਅਤੇ ਸਾਡੇ ਖਿਲਾਫ ਜਿਹੜਾ ਦਾਜ ਦਾ ਮੁਕੱਦਮਾ ਚਾਰ ਸੌ ਅਠਾਨਵੇਂ ਦਾ ਮੁਕੱਦਮਾ ਜਿਹੜਾ ਉਹ ਦਰਜ ਕਰਾ ਤਾ, ਜਿਹਨੂੰ ਚਾਰ ਸੌ ਅਠਾਨਵੇਂ ਏ ਕਹਿੰਦੇ ਨੇ। ਇਹ ਸੈਕਸ਼ਨ ਜਿਹੜੀ ਹੈ ਬਣੀ, ਇਹ ਦਹਾਜ ਦੇ ਦਾਜ ਦਹੇਜ ਵਾਸਤੇ ਹੀ ਨਹੀਂ, ਇਹ ਤਸ਼ੱਦਦ ਉੱਪਰ ਵੀ ਲਾਗੂ ਹੁੰਦੀ ਹੈ। ਦੋਸਤੋ, ਜਦੋਂ ਵੀ ਤੁਸੀਂ ਕਿਸੇ ਲੜਕੀ ਨੂੰ ਵਿਆਹ ਕੇ ਲਿਆਉਂਦੇ ਹੋ, ਵਿਆਹ ਕੇ ਲਿਆਉਣ ਤੋਂ ਬਾਅਦ ਉਸ ਨੂੰ ਕੋਈ ਅੱਤਿਆਚਾਰ ਕਰਦੇ ਹੋ ਜਾਂ ਉਸ ਨੂੰ ਕਹਿੰਦੇ ਹੋ ਤੁਹਾਡੀ ਜਿਹੜੀ ਇਹ ਸਬਜ਼ੀ ਬਣਾਈ ਇਹ ਚੰਗੀ ਨਹੀਂ ਹੈ, ਤੁਹਾਡਾ ਜਿਹੜਾ ਚੱਲਣ ਦਾ ਤਰੀਕਾ ਨਹੀਂ ਹੈ ਚੰਗਾ, ਤੁਸੀਂ ਬਾਹਰ ਫਿਰਦੇ ਹੋ, ਤੁਸੀਂ ਇਹ ਕਰਦੇ ਹੋ, ਜਿਹੜਾ ਕਿ ਮਾਨਸਿਕ ਤੌਰ 'ਤੇ ਆਪਾਂ ਤਸ਼ੱਦਦ ਕਰਨੀ, ਇਹ ਵੀ ਜਿਹੜੀ ਕਾਨੂੰਨ ਦੀ ਉਲੰਘਣਾ ਹੈ। ਮੇਰਾ ਤਾਂ ਦੋਸਤੋ ਇਹ ਹੀ ਸੁਝਾਅ ਹੈ, ਹਰ ਕਦਮ ਜਿਹੜਾ ਸੋਚ ਕੇ ਸਮਝ ਕੇ ਹੀ ਚੱਕਿਆ ਜਾਵੇ। ਸਥਿਤੀ ਨੂੰ ਅਤੇ ਸਥਿਤੀ ਦੀ ਗੰਭੀਰਤਾ ਨੂੰ ਦੇਖ ਕੇ ਹੀ ਕਦਮ ਲੈਣਾ ਚਾਹੀਦਾ ਹੈ। ਜੇਕਰ ਸਮੱਸਿਆ ਛੋਟੀ ਹੈ ਤਾਂ ਉਸ ਦਾ ਹੱਲ ਜਿਹੜਾ ਉਹ ਬੋਲਚਾਲ ਅਤੇ ਕਾਉਂਸਲਿੰਗ ਦੇ ਜ਼ਰੀਏ ਹੀ ਕੀਤਾ ਜਾਵੇ। ਜੇਕਰ ਸਮੱਸਿਆ ਗੰਭੀਰ ਹੈ ਤਾਂ ਉਸ ਦੀ ਵਾਸਤੇ ਤੁਸੀਂ ਕਾਨੂੰਨੀ ਸਹਾਇਤਾ ਲੈ ਕੇ ਕਾਨੂੰਨੀ ਕਾਰਵਾਈ ਜਿਹੜੀ ਕਰਵਾ ਸਕਦੇ ਹੋ। ਇਹ ਮੈਂ ਛੋਟੀ ਜਿਹੀ ਵੀਡੀਓ ਤੁਹਾਨੂੰ ਕੁਛ ਜਾਣਕਾਰੀ ਦੇਣ ਲਈ, ਜਿਨ੍ਹਾਂ ਨੂੰ ਨਹੀਂ ਇਹਨਾਂ ਬਾਰੇ ਜਾਣਕਾਰੀ, ਉਹਨਾਂ ਵਾਸਤੇ ਬਣਾ ਕੇ ਪੇਸ਼ ਕੀਤੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੁਸੀਂ ਵੀਡੀਓ ਵੇਖਣ ਲਈ ਆਪਣਾ ਕੀਮਤੀ ਸਮਾਂ ਕੱਢਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਰਹੋ, ਰੱਬ ਰਾਖਾ।